ਇਹ ਤਸਵੀਰ ਬੇਹੱਦ ਦਰਦਨਾਕ ਹੈ। ਇੱਕ ਬਾਪ ਦੀਆਂ ਅੱਖਾਂ ਸਾਹਮਣੇ ਪੁੱਤ ਦੀ ਲਾਸ਼। ਘਟਨਾ ਹੁਸ਼ਿਆਰਪੁਰ ਜ਼ਿਲ੍ਹੇ ਦੀ ਹੈ। ਅਠਾਈ ਸਾਲਾ ਮਨਦੀਪ ਨੇ ਕੁਝ ਦਿਨ ਬਾਅਦ ਕੈਨੇਡਾ ਜਾਣਾ ਸੀ, ਪਰ ਉਸ ਦੀ ਮੌਤ ਨੇ ਇਸ ਪਰਿਵਾਰ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਹੈ। ਪਿੰਡ ਮੇਗੋਵਾਲ ਦੇ ਰਹਿਣ ਵਾਲੇ ਇਸ ਨੌਜਵਾਨ ਦੇ ਪਿਤਾ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ ਤੇ ਇਸੇ ਸਾਲ ਵੱਡੇ ਪੁੱਤ ਦਾ ਕਤਲ ਹੋਇਆ ਤੇ ਹੁਣ ਛੋਟੇ ਪੁੱਤ ਦੀ ਮੌਤ।
ਜਿਹੜੇ ਫੋਨ ਬੰਦ ਹੋ ਗਿਆ ਨਾ, ਫੋਨ ਬੰਦ ਹੋਏ ਤੇ ਸਾਨੂੰ ਸ਼ੱਕ ਪਈ ਪਈ ਕਿ ਅਸੀਂ ਰਾਤ ਦੋ ਵਜੇ ਤੱਕ ਇੱਧਰ ਸਾਰੇ ਸੜਕਾਂ ਸੁੜਕਾਂ ਤੇ ਫਿਰਦੇ ਰਹੇ।
ਜੀ। ਜੀ।
ਸਵੇਰੇ ਆ ਕੇ ਫਿਰ ਥਾਣੇ ਲੋਕੇਸ਼ਨ ਕਢਾ ਕੇ ਪਤਾ ਲੱਗਾ ਕਿ ਇੱਥੇ ਕਿਸੇ ਨੇ ਦੱਸਿਆ ਵੀ ਉੱਥੇ ਇੱਕ ਪਿਆ ਬੰਦਾ।
ਕੀ ਕਾਰਨ ਲੱਗਦਾ ਸ਼ੁਰੂਆਤੀ, ਜਿੱਦਾਂ ਤੁਸੀਂ ਵੀ ਦੇਖੀ ਬੋਡੀ?
ਸਾਨੂੰ ਇਹੋ ਕੀ ਪਤਾ ਕੀ ਹੋਇਆ ਜੀ, ਕਿੱਥੇ ਇਹੋ ਚੇਨ ਕੀਤਾ ਨਾ ਇਹਦਾ ਫੋਨ ਕੋਲ ਇਸ ਵੇਲੇ ਕੋਈ ਗੱਲ ਨਹੀਂ। ਜੇ ਫੋਨ ਕੋਲ ਨਹੀਂ ਹੈ ਤੇ ਇਹਦਾ ਮਤਲਬ ਕੋਈ ਕਿਸੇ ਨੇ ਕਾਰਾ ਕੀਤਾ ਆ ਜੀ।
ਜਿੱਦਾਂ ਪਹਿਲਾਂ ਵੀ
ਪੁਲਿਸ ਦਾ ਕਹਿਣਾ ਹੈ ਕਿ ਮੌਤ ਦੇ ਕਾਰਨ ਨਸ਼ੇ ਦੀ ਓਵਰਡੋਜ਼ ਹੋ ਸਕਦਾ ਹੈ।
ਅ, ਲ- ਹੁਣੇ ਹੀ ਇੱਥੇ ਅ, ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਇਹ ਨਸ਼ਾ ਛੱਡ ਕੇ ਕਰੀਬ ਦੋ ਮਹੀਨੇ ਉੱਥੇ ਐਡਮਿਟ ਰਿਹਾ ਸੀਗਾ। ਉਸ ਤੋਂ ਬਾਅਦ ਇਹਨੂੰ ਆਏ ਨੂੰ ਬਾਹਰ ਜੋ ਦੱਸਣ ਮੁਤਾਬਕ ਪੰਦਰਾਂ ਵੀਹ ਦਿਨ ਹੋ ਗਏ ਆ, ਠੀਕ ਸੀਗਾ, ਪਰੰਤੂ ਅੱਜ ਇਹਦੀ ਡੈੱਡ ਬੋਡੀ ਕੋਲ ਜਿਹੜਾ ਸਾਨੂੰ ਅ, ਸਮਾਨ ਮਿਲਿਆ, ਉਹਦੀ ਪਾਕਟ ਚੋਂ ਮਿਲਿਆ, ਅ, ਇੱਕ ਸਿਰਿੰਜ ਮਿਲੀ ਆ, ਅ, ਜਿਹੜਾ ਇੰਜੈਕਸ਼ਨ ਲਾਉਂਦੇ ਆ, ਪਲੱਸ ਇੱਕ ਚਮਚ ਮਿਲਿਆ, ਪਾਣੀ ਦੀ ਬੋਟਲਸ ਆ। ਔਰ ਇਹਨੇ ਜੋ ਸਾਨੂੰ ਲੱਗ ਰਿਹਾ ਵੀ ਅ, ਸ- ਟੀਕਾ ਲਾਉਂਦੇ ਟਾਈਮ ਹੀ ਇਹਦਾ ਹਾਰਟ ਫੇਲ ਹੋਇਆ। ਬਾਕੀ ਪੋਸਟਮਾਰਟਮ ਤੋਂ ਬਾਅਦ ਪਿਕਚਰ ਕਲੀਅਰ ਹੋਏਗੀ, ਕਿਉਂਕਿ ਜ਼ਿਆਦਾ ਸੱਟ ਫਿਜ਼ੀਕਲੀ ਕੋਈ ਨਹੀਂ ਦੀਦੀ ਹੈਗੀ ਔਰ ਐਜ਼।
ਮ੍ਰਿਤਕ ਮਨਦੀਪ ਵਿਆਹਿਆ ਹੋਇਆ ਸੀ ਤੇ ਹੁਣ ਮੌਤ ਦੇ ਕਾਰਨ ਕੀ ਨੇ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਇਸ ਘਟਨਾ ਨੇ ਇਸ ਬਾਪ ਨੂੰ, ਉਸ ਦੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਸਦਮੇ ਚੋਂ ਇਹ ਪਰਿਵਾਰ ਕਦੇ ਵੀ ਨਹੀਂ ਨਿਕਲ ਪਾਏਗਾ। ਹੁਸ਼ਿਆਰਪੁਰ ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਸੁਨੀਲ ਲਾਖਾ ਨੇ।